नमस्कार, आप देख रहे हैं सच की आवाज Ropar today 99, जिस पर आप विश्वास करते हैं। रोपड़, नंगल, आनंदपुर साहिब, गढ़शंकर की पल पल की खबरों के साथ अपडेट रहने के लिए बने रहिए Ropar today 99 channel पर। आइए शुरुआत करते हैं आज की मुख्य खबरों से।
ਉਹ ਵੀ ਉਹਨੇ ਇੱਥੇ ਘੁੰਮ ਗਿਆ ਜੀ।
ਉਹਦੇ ਵਿੱਚ ਜੱਟ ਪਰ ਵੱਲ ਨੂੰ
ਇੱਥੇ ਮਾਰੀ ਨਾ ਛਾਲ ਕੱਢ ਕੇ ਇੱਥੇ ਘੁੰਮ ਗਿਆ ਜੀ। ਇੱਥੋਂ ਛਾਲ ਮਾਰੀ ਇੱਥੇ ਕਰਤਾ ਸਾਰਾ ਉਹਨਾਂ ਨੇ।
ਨਾਮ ਕਿਆ ਹੈ ਜੀ?
ਬਲਵਿੰਦਰ ਕੁਮਾਰ ਜੀ।
ਬਲਵਿੰਦਰ ਜੀ, ਕਿਆ ਹੋਇਆ ਦੱਸੋ ਜਰਾ ਡਿਟੇਲ ਨਾਲ।
ਸਰ, ਅਸੀਂ 30 31 ਤਰੀਕ ਨੂੰ 2 ਦਿਨ ਬਾਹਰ ਗਏ ਹੋਏ ਸੀਗੇ ਜੀ। ਸਾਡੀ ਇੱਕ ਬੈਂਕ ਦੀ ਕਲੋਜ਼ਿੰਗ ਹੋਣ ਕਰਕੇ ਨਾ ਮੈਂ 31 ਤਰੀਕ ਲੇਟ ਆ ਨਹੀਂ ਹੋਇਆ ਇੱਥੇ ਜੀ, ਨਹੀਂ ਤਾਂ ਅਸੀਂ ਆਉਂਦੇ ਜਾਂਦੇ ਗੇੜੇ ਮਾਰਦੇ ਇੱਥੇ ਹੀ ਰਹਿੰਦੇ ਆ ਜੀ। ਅਤੇ ਜਦੋਂ 1 ਤਰੀਕ ਨੂੰ ਮੈਂ ਸਵੇਰੇ ਆ ਕੇ ਦੇਖਿਆ ਜੀ, ਗੇਟ ਅੰਦਰੋਂ ਲੱਗਿਆ ਹੋਇਆ ਸੀਗਾ, ਮੇਨ ਗੇਟ ਜੀ। ਉਸ ਤੋਂ ਬਾਅਦ ਮੈਂ ਕੰਧ ਤੋਂ ਚੜ੍ਹ ਕੇ ਜਦੋਂ ਗੇਟ ਖੋਲ੍ਹਿਆ ਜੀ ਅਤੇ ਇਹਦਾ ਮੇਨ ਡੋਰ ਤੋਂ ਖੋਲ੍ਹਿਆ ਤਾਂ ਇਹ ਵੀ ਅੰਦਰੋਂ ਕੁੰਡੀ ਲੱਗੀ ਅਤੇ ਜਿੰਦੇ ਤੋੜਿਆ ਹੋਇਆ ਸੀਗਾ ਜੀ। ਜਿੰਦਾ ਨਾ ਟੁੱਟਣ ਕਰਕੇ ਉਹਨਾਂ ਨੇ ਫਿਰ ਪਿੱਛੋਂ ਰਸਤੇ ਇੱਧਰੋਂ ਗੈਲਰੀ ਤੋਂ ਆਏ ਆ ਜੀ, ਪਿੱਛੋਂ ਤੋਂ ਜੀ। ਇਹ 14 ਫੁੱਟ ਉੱਚੀ ਕੰਧ ਹੈ ਜੀ, ਇੱਧਰੋਂ ਚੜ੍ਹੇ ਆ ਜੀ ਅਤੇ ਇੱਥੇ ਜੰਪ ਕਰਕੇ ਜੀ ਇਹ ਪਿਛਲੇ ਦਰਵਾਜ਼ੇ ਨਾਲ ਲੱਤਾਂ ਮਾਰੀਆਂ ਜੀ, ਇਹ ਵੀ ਨਹੀਂ ਟੁੱਟਿਆ ਜੀ। ਉਸ ਤੋਂ ਬਾਅਦ ਇਹ ਪਾਈਪ ਪਿਆ ਸੀ ਇੱਥੇ ਕੰਧ 'ਤੇ ਲਗਾ ਕੇ ਜੀ ਉੱਪਰ ਛੱਤ 'ਤੇ ਚੜ੍ਹੇ ਅਤੇ ਪੌੜੀ ਰਸਤੇ ਆ ਕੇ ਉਹਨਾਂ ਨੇ ਅੰਦਰ ਚੋਰੀ ਨੂੰ ਅੰਜਾਮ ਦਿੱਤਾ ਹੈ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਨੁਕਸਾਨ ਕਿ ਇੱਕ ਗੋਲਡ ਸੈੱਟ ਸੀਗਾ ਜੀ, ਜਿਹਦੀ ਕੀਮਤ 2.5 2.5 ਲੱਖ ਰੁਪਇਆ ਸੀਗਾ ਜੀ।
ਜੀ।
ਅਤੇ ਉਸ ਤੋਂ ਬਾਅਦ LCD ਵਗੈਰਾ ਸੀਗਾ, ਡੀ ਬਾਕਸ ਸੀਗਾ, ਸੈਟ ਆਫ ਬਾਕਸ ਜੀ, ਜੀਓ ਦਾ ਵਾਈਫਾਈ ਵਗੈਰਾ ਲਗਾਇਆ ਹੋਇਆ ਸੀਗਾ, ਸਾਰਾ ਕੁਝ ਪੱਟ ਕੇ ਲੈ ਗਏ। ਮੋਬਾਈਲ ਸੀਗਾ ਇੱਕ ਵੀਵੋ ਦਾ ਜੀ, ਉਹ ਲੈ ਗਏ ਜੀ। ਇਸ ਸਕੂਟਰੀ ਦੇ ਵੀ ਅਲਮੀਰਾ ਦੇ ਵਿੱਚ ਚਾਬੀ ਸੀ, ਅਲਮੀਰਾ ਦੇ ਲੋਕ ਸਾਰੇ ਤੋੜ ਕੇ ਜੀ ਚਾਬੀ ਕੱਢ ਕੇ ਸਕੂਟਰੀ ਸਿੱਧੀ ਕਰਕੇ ਲਗਾਈ ਹੋਈ ਸੀਗੀ ਅਤੇ ਉਸ ਵਿੱਚੋਂ RC ਫਿਲਹਾਲ ਮਿਸਿੰਗ ਹੈ ਜੀ, ਲੱਭ ਨਹੀਂ ਰਹੀ ਜੀ ਸਕੂਟਰੀ ਦੀ ਜੀ। ਅਗਰ ਜਿੰਦੇ ਟੁੱਟੇ।
ਤੁਸੀਂ ਕੰਪਲੀਟ ਲਿਖਾਤੀ ਦੀ?
ਹਾਂਜੀ ਸਰ। ਮੈਂ ਪ੍ਰਸ਼ਾਸਨ ਕਹਿੰਦੇ ਵੀ ਕਾਰਵਾਈ ਜਾਂਚ ਜਾਰੀ ਹੈ ਜੀ।
ਕਿਆ ਕਹਿ ਰਹੇ ਪੁਲਿਸ, ਕਿਆ ਕਹਿ ਰਹੀ ਹੈ?
ਪਰ ਉਸ ਤੋਂ ਇਲਾਵਾ ਰਾਤ ਨੂੰ ਵੀ ਚੋਰ ਆਇਆ ਹੈ ਜੀ, ਗੇਟ ਤੋਂ ਉਹਦੇ ਫਰੰਟ ਦੇ ਡੋਰ ਨਾਲ ਕੀਤਾ ਉਹਨਾਂ ਨੇ ਛੇੜਛਾੜ, ਉਹ ਟੁੱਟਿਆ ਨਹੀਂ ਜੀ।
ਅੱਛਾ।
30 ਤਰੀਕ ਦੇ ਸਾਡਾ ਕੈਮਰਾ ਫਿਲਹਾਲ ਬੰਦ ਆ ਰਿਹਾ ਹੈ ਜੀ।
ਹੂੰ ਹੂੰ ਨਹੀਂ, ਰਾਤ ਕਿਆ ਹੋਇਆ ਜੀ?
ਰਾਤ ਫਿਰ 1 ਵਜੇ ਆਏ ਚੋਰ ਜੀ, 1:05 'ਤੇ ਸਾਡੇ ਕੁੱਤੇ ਨੇ ਸ਼ੋਰ ਮਚਾਇਆ ਜੀ। ਜਦੋਂ ਦੇਖੇ ਪਰਦੇ 'ਤੇ ਪਰਛਾਵੇਂ ਆ ਰਿਹਾ ਸੀਗਾ ਜੀ, ਤਾਂ ਮੈਂ ਫਿਰ ਅੰਦਰੋਂ ਆਪਣਾ ਲਿਆ ਕੁਝ ਆਪਣੇ ਕੋਲ ਹਥੌੜੀ ਵਗੈਰਾ ਜੀ, ਅਤੇ ਮੈਂ ਉਸਨੂੰ ਬੋਲਿਆ ਵੀ ਕੌਣ ਹੈ ਤੂੰ, ਕੀ ਹੈ ਇਹ ਉਹ, ਉਸਨੂੰ ਕੀਤਾ ਉਹ ਪਰ ਬੋਲਿਆ ਨਹੀਂ। ਪਰ ਜਦੋਂ ਉਹਨੇ ਸਾਡੀ ਆਵਾਜ਼ ਸੁਣੀ ਜੀ, ਉਹਨੇ ਫਿਰ ਪਰਦਾ ਪੱਟਣਾ ਸਟਾਰਟ ਕਰਤਾ ਵੀ ਅੰਦਰ ਦੇਖੇ ਕਿੰਨੇ ਬੰਦੇ ਆ ਜੀ। ਅਤੇ ਜਦੋਂ ਪਰਦੇ ਦੇ ਵਿੱਚੋਂ ਉਸਦੀ ਮੈਨੂੰ ਬਾਂਹ ਦੇਖੀ ਅਤੇ ਮੈਂ ਹਥੌੜੀ ਨਾਲ ਉਸਦੇ ਬਾਂਹ 'ਤੇ ਮਾਰਿਆ ਜੀ, ਪਰ ਉਹ ਵੱਜਿਆ ਨਹੀਂ, ਤਾਕੀ ਦੇ ਵਿੱਚ ਪਰਦਾ ਛੱਡ ਕੇ ਜੀ ਇੱਕ ਬੰਦਾ ਸਿੱਧਾ ਭੱਜ ਗਿਆ ਜੀ ਅਤੇ ਇੱਕ ਖੇਤਾਂ ਵੱਲ ਉਤਰ ਗਿਆ।
ਹੂੰ
ਅਤੇ ਮੌਕੇ 'ਤੇ ਨਾਲ ਦੀ ਨਾਲ ਮੈਂ ASI ਸਾਹਿਬ ਨੂੰ ਵੀ ਫੋਨ ਕਰ ਦਿੱਤਾ ਸੀਗਾ ਜੀ 1:09 'ਤੇ ਜੀ ਲਗਭਗ ਜੀ।
ਹੂੰ ਹੂੰ
ਉਹ ਵੀ ਤਕਰੀਬਨ 15-20 ਮਿੰਟ ਬਾਅਦ ਆ ਗਏ ਸੀਗੇ ਆਪਣੇ ਜੀ, ਪਰ ਉਹ ਮੌਕਾ ਦੇ ਗਏ ਸੀ ਰਾਤ ਦਾ, ਪਰ ਉਹ ਕਹਿੰਦੇ ਸਵੇਰੇ ਆਉਂਗੇ, ਫਿਲਹਾਲ ਅਜੇ ਤੱਕ ਤਾਂ ਕੋਈ ਆਇਆ ਨਹੀਂ ਜੀ।
ਠੀਕ ਹੈ, ਧੰਨਵਾਦ।